ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਦੇ ਨਾਲ ਕਾਮਰੇਡ ਸ਼ਬਦ ਜੋੜਿਆ ਜਾਂਦਾ ਹੈ ਤੇ ਇਹ ਜਥੇਬੰਦੀਆਂ ਦੇ ਜਿਹੜੇ ਆਗੂ ਸੀ, ਉਹਨਾਂ ਨੇ ਖੁਦ ਵੀ ਕਬੂਲਿਆ, ਕਿਉਂਕਿ ਸੋਚ ਦੇ ਮੁਤਾਬਕ ਨਾਂ ਦੇ ਨਾਲ ਕੋਈ ਵੀ ਤਖੱਲਸ ਲਾਇਆ ਜਾਂਦਾ ਹੈ। ਮੈਂ ਜਿਹੜੀ ਗੱਲਬਾਤ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਦੋਂ 2020 ਤੇ 21 ਦੇ ਵਿੱਚ andolan ਹੁੰਦਾ ਹੈ, ਉਸ ਵਕਤ ਸਟੇਜਾਂ ਦੇ ਉੱਪਰ ਇੱਕ ਰੌਲਾ ਪਿਆ, ਜੇ ਦੀਪ ਸਿੱਧੂ ਨੇ ਕਿਤੇ ਖਾਲਿਸਤਾਨ ਦੀ ਗੱਲ ਕਰ ਦਿੱਤੀ ਜਾਂ ਕੇਸਰੀ ਨਿਸ਼ਾਨ ਸਾਹਿਬ ਦੀ ਗੱਲ ਹੋਈ, ਉਸ ਵਕਤ ਇਹ ਫਸਾਦ ਜਿਹੜੇ ਸੀ, ਝਗੜੇ ਜਿਹੜੇ ਸੀ, ਜਿਹੜਾ ਵਿਰੋਧਾ ਭਾਵ ਸੀ, ਤਕਰਾਰ ਜਿਹੜੀ ਸੀ, ਉਹ ਸਾਹਮਣੇ ਆਈ। ਤੇ ਉਸ ਵਕਤ ਮੈਂ ਬਹੁਤ ਵਾਰੀ ਇਹ ਬੋਲਿਆ ਵੀ ਸੀ ਕਿ ਕਿਸਾਨੀ andolan ਦੇ ਵਿੱਚ ਕੇਵਲ ਕਿਸਾਨੀ ਝੰਡਾ ਹੋਵੇ, ਤੇ ਉਦੋਂ ਨਾਲ ਨਿਸ਼ਾਨ ਸਾਹਿਬ ਲਾਇਆ ਗਿਆ ਜਾਂ ਗੁਰੂ ਸਾਹਿਬ ਪ੍ਰਕਾਸ਼ ਕੀਤੇ ਗਏ, ਕਾਫੀ ਹਲਚਲ ਹੋਈ। ਤੇ ਉਸ ਵਕਤ ਜਿਹੜਾ ਇਹਨਾਂ ਦਾ ਅੰਦਰ ਖਾਤੇ ਸਰਕਾਰ ਦੇ ਨਾਲ ਗੁਫ਼ਤਗੂ ਹੋਈ ਹੈ ਜਾਂ ਮੀਟਿੰਗਾਂ ਹੋਈਆਂ ਨੇ, ਉਹਦੇ ਵਿੱਚ ਦੋ ਚਾਰ ਗੱਲਾਂ ਜਿਹੜੀਆਂ ਨੇ ਇਹਨਾਂ ਦੀਆਂ ਜਥੇਬੰਦੀਆਂ ਦੇ ਵਿੱਚੋਂ ਹੀ ਉਹ ਪ੍ਰਾਈਵੇਸੀ ਖੁੱਲ੍ਹੀ ਹੈ। ਜਿਵੇਂ ਚੜੂਨੀ ਨੂੰ ਲੈ ਲਓ ਤੁਸੀਂ, ਬਲਵੀਰ ਸਿੰਘ ਰਾਜੇਵਾਲ ਨੂੰ ਲੈ ਲਓ, ਡੱਲੇ ਨੂੰ ਲੈ ਲਓ, ਡੱਲੇਵਾਲ ਨੂੰ, ਜਾਂ ਪੰਧੇਰ ਦੀ ਗੱਲ ਕਰ ਲਓ ਤੇ ਜਾਂ ਸੁਰਜੀਤ ਸਿੰਘ ਫੂਲ ਦੀ ਗੱਲ ਕਰ ਲਓ ਤੇ ਸਰਵਣ ਸਿੰਘ ਪੰਧੇਰ ਵਿੱਚ ਆ ਜਾਂਦਾ। ਇਹਨਾਂ ਨੇ ਆਪਸ ਵਿੱਚ ਇਲਜ਼ਾਮ ਇਹ ਲਾਏ ਕਿ ਅਸੀਂ ਸਰਕਾਰ ਦੇ ਕੋਲੋਂ 3 ਕਾਨੂੰਨ ਰੱਦ ਕਰਾਉਣ ਦੀ ਗੱਲ ਕੀਤੀ ਸੀ। 14 ਮੀਟਿੰਗਾਂ ਦੇ ਵਿੱਚ ਸਰਕਾਰ ਨੇ ਜਿਹੜਾ ਤੈਅ ਕੀਤਾ ਸੀ, ਫੈਸਲਾ ਕੀਤਾ ਸੀ, ਉਹ ਇਹ ਸੀ ਕਿ ਇੱਕ ਕਾਨੂੰਨ ਅਸੀਂ ਰੱਦ ਕਰਦੇ ਹਾਂ, ਇੱਕ ਕਾਨੂੰਨ 'ਤੇ ਕਮੇਟੀ ਬਣਾ ਦਿੱਤੀ ਗਈ, ਇੱਕ ਕਾਨੂੰਨ ਜਿਹੜਾ ਹੈ ਉਹ ਸੂਬਾ ਸਰਕਾਰ 'ਤੇ ਡਿਪੈਂਡ ਕਰ ਦਿੱਤਾ ਕਿ ਸੂਬਾ ਸਰਕਾਰ ਜੋ ਚਾਹੂ ਉਹ ਕਰ ਸਕਦੀ ਹੈ। ਤੇ MSP ਦੀ ਜਿਹੜੀ ਗੱਲਬਾਤ ਹੈਗੀ, ਇਹਨਾਂ ਨੇ ਉਹਨਾਂ 14 ਮੀਟਿੰਗਾਂ ਦੇ ਵਿੱਚ ਕੀਤੀ ਨਹੀਂ, ਇਹ ਸੱਚਾਈ ਹੈ। MSP ਤੋਂ ਭਾਵ ਸੀ ਕਿ ਜਿਹੜਾ ਵਾਜਬ ਰੇਟ ਸੀਗਾ ਫਸਲਾਂ 'ਤੇ, 23 ਫਸਲਾਂ 'ਤੇ, ਉਹਨੂੰ ਜਾਣੀ ਕਿ ਮੰਨਿਆ ਜਾਵੇ, ਲਿਖਤੀ ਰੂਪ ਵਿੱਚ ਦਿੱਤਾ ਜਾਵੇ। ਤੇ ਉਸ ਵਕਤ ਇਹਨਾਂ ਨੇ MSP ਦੀ ਕੋਈ ਗੱਲ ਨਹੀਂ ਕੀਤੀ, ਇਹ ਸੱਚਾਈ ਹੈ। ਤੇ ਇਹ ਅੰਦਰ ਖਾਤੇ ਜੋ ਸੌਦੇਬਾਜ਼ੀ ਹੋਈ, ਉਹ ਸਭ ਕੁਛ ਬਾਹਰ ਆਇਆ, ਬੜੇ ਇਲਜ਼ਾਮ ਲੱਗੇ। ਮੈਂ ਵੀ ਬਹੁਤ ਵਾਰੀ ਕਿਹਾ ਸੀ ਕਿ ਹਜ਼ਾਰਾਂ ਕਰੋੜ ਰੁਪਈਆ ਇਹਨਾਂ ਨੇ ਸੌਦਾ ਕਰਕੇ ਲਿਆ। ਇਹ ਕਿੰਨੀ ਕੁ ਸੱਚਾਈ ਹੈ, ਲੋਕਾਂ ਦੀਆਂ ਕਿਆਸਰਾਈਆਂ ਸੀ ਜਾਂ ਮੀਡੀਆ ਰਾਹੀਂ ਜਿਹੜੀਆਂ ਚਰਚਾਵਾਂ ਛਿੜੀਆਂ ਸੀ, ਉੱਥੋਂ ਸਭ ਕੁਝ ਆਮ ਲੋਕਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ।
ਉਦੋਂ ਜਿਹੜਾ andolan ਸੀ, ਇਹਨਾਂ ਨੂੰ ਮਜਬੂਰੀ ਦੇ ਵਿੱਚ ਉੱਥੋਂ ਉੱਠਣਾ ਪਿਆ। ਸਰਕਾਰ ਨੂੰ ਇਹਨਾਂ ਨੇ ਹਰਾਇਆ ਨਹੀਂ, ਸਰਕਾਰ ਦਾ ਨੁਕਸਾਨ ਜ਼ਰੂਰ ਕੀਤਾ ਹੈ ਔਰ ਸਰਕਾਰ ਦੇ ਨਾਲ ਕੋਈ ਸਹਿਮਤੀ ਬਣੀ ਨਹੀਂ ਸੀ। ਚਲੋ, ਜੋ ਕੁਛ ਹੋਇਆ ਉਹ ਪਾਸੇ ਕਰ ਦਿਓ, ਜਿਹੜੀ ਹੁਣ ਦੀ ਗੱਲਬਾਤ ਮੈਂ ਕਰਨੀ ਹੈ। ਉਸ ਵਕਤ ਮੀਡੀਆ ਰਾਹੀਂ ਜਿਹੜੀਆਂ ਚਰਚਾਵਾਂ ਸੀ, ਇਹ ਕਿਹਾ ਗਿਆ ਕਿ ਲੱਖਾਂ ਦੀ ਤਾਦਾਦ ਵਿੱਚ ਕਿਸਾਨ ਇਕੱਠੇ ਹੋਏ, ਇਹ ਕੋਈ ਸ਼ੱਕ ਨਹੀਂ। ਤੇ ਦੂਜੀ ਗੱਲ ਇੱਕ ਨਾਲ ਹੋਰ ਕਹਿਣੀ ਹੈ, ਜਦੋਂ ਉੱਥੇ ਇਕੱਠ ਘਟਣਾ ਸ਼ੁਰੂ ਹੋ ਗਿਆ, ਕਿਸਾਨ ਜਥੇਬੰਦੀਆਂ ਨੂੰ ਇਹ ਅੰਦਰੇ ਅੰਦਰ ਝੋਰਾ ਲੱਗਾ ਹੋਇਆ ਸੀ ਕਿ ਅਸੀਂ ਹੁਣ ਆਪਣੀ ਇੱਜ਼ਤ ਬਚਾ ਕੇ ਕਿਵੇਂ ਉੱਠੀਏ। ਇਹਨਾਂ ਨੇ ਭੰਗੜੇ ਪਾਏ, ਅਸੀਂ ਮੋਦੀ ਨੂੰ ਗੋਡਿਆਂ ਪਰਨੇ ਕਰਤਾ, ਧੌਣ ਚੋਂ ਕਿੱਲਾ ਕੱਢਤਾ, ਅਸੀਂ ਮੰਗਾਂ ਮਨਵਾ ਲਈਆਂ, ਬੜਾ ਕੁਛ ਕਿਹਾ। ਹਾਲਾਂਕਿ ਉਹਦੇ ਵਿੱਚ 1% ਵੀ ਸੱਚਾਈ ਨਹੀਂ ਸੀ। ਇਹ ਕੇਵਲ ਪੰਜਾਬ ਦੇ ਲੋਕਾਂ ਨੂੰ ਜਾਂ ਜਿਹੜੀਆਂ ਸਟੇਟਾਂ ਵਿੱਚ ਖੇਤੀ ਹੁੰਦੀ ਹੈ ਉਹਨਾਂ ਲੋਕਾਂ ਨੂੰ ਮੂਰਖ ਬਣਾਉਣ ਤੋਂ ਸਿਵਾਏ ਹੋਰ ਕੁਝ ਨਹੀਂ ਸੀ। ਤੇ ਇਹਨਾਂ ਨੂੰ ਹੁਣ ਸ਼ੰਕਾ ਇਹ ਹੈ ਕਿ ਓਨਾ ਇਕੱਠ ਨਹੀਂ ਹੋਣਾ, ਇਹ ਇਹਨਾਂ ਨੂੰ ਪ੍ਰੋਬਲਮ ਹੈ। ਜਿਹੜੀ ਮੈਂ ਅੱਜ ਦੀ ਇੱਕ ਤੁਹਾਨੂੰ ਮੈਂ ਗੱਲ ਦੱਸਣੀ ਹੈ ਨਾ, ਤੁਸੀਂ ਇੱਕ ਕਹਾਵਤ ਸੁਣੀ ਹੈ, ਜਿਹੜੀ ਮੱਛੀ ਪਾਣੀ ਵਿੱਚ ਰਹਿੰਦੀ ਹੈ ਨਾ, ਉਹਨੂੰ ਫੜਨ ਵਾਸਤੇ ਕੁੰਡੀ ਬਣਾਈ ਜਾਂਦੀ ਹੈ, ਕੁੰਡੀ ਦੇ ਉੱਪਰ ਆਟਾ ਲਾਇਆ ਜਾਂਦਾ ਹੈ ਤੇ ਮੱਛੀ ਜਿਹੜੀ ਹੈ ਨਾ, ਉਹ ਆਟਾ ਖਾਣ ਵਾਸਤੇ ਆਉਂਦੀ ਹੈ। ਮੱਛੀ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਆਟੇ ਦੇ ਵਿੱਚ ਕੁੰਡੀ ਹੈ, ਕੁੰਡੀ ਮੇਰੀ ਮੌਤ ਬਣੂਗੀ, ਇਹ ਨਹੀਂ ਪਤਾ ਹੁੰਦਾ। ਅੱਜ ਸਰਵਣ ਸਿੰਘ ਪੰਧੇਰ ਦਰਬਾਰ ਸਾਹਿਬ ਜਾਂਦਾ ਹੈ, ਦਰਬਾਰ ਸਾਹਿਬ ਮੱਥਾ ਟੇਕਦਾ, ਉੱਥੇ ਪ੍ਰੈਸ ਕਾਨਫਰੰਸ ਹੁੰਦੀ ਹੈ, ਮੀਡੀਆ ਸਵਾਲ ਕਰਦਾ, ਕਹਿੰਦਾ ਜੀ ਅਸੀਂ ਦਰਬਾਰ ਸਾਹਿਬ ਤੋਂ ਓਟ ਆਸਰਾ ਲੈ ਕੇ ਚੱਲੇ ਹਾਂ। ਉਹਦਾ ਮਤਲਬ ਪਤਾ ਕੀ ਹੈ? ਹੁਣ ਜਿਹੜਾ ਯੂਥ ਹੈ, ਜਿਹੜਾ ਖਾਲਿਸਤਾਨ ਨੂੰ ਫੋਲੋ ਕਰਦਾ ਜਾਂ ਕੇਸਰੀ ਨਿਸ਼ਾਨ ਨੂੰ ਫੋਲੋ ਕਰਦਾ, ਜਾਣੀ ਕਿ ਉਹਨਾਂ ਨੂੰ ਕਿੱਦਾਂ ਦੁਬਾਰਾ ਗੁੰਮਰਾਹ ਕਰਕੇ ਓਡਾ ਵੱਡਾ ਇਕੱਠ ਕੀਤਾ ਜਾਏ। ਲੋਕਾਂ ਨੇ ਉਹ ਤੋਂ ਬਾਅਦ ਫਿਲਮਾਂ ਬਣੀਆਂ, ਸੀਰੀਅਲ ਬਣੇ, ਸਟੋਰੀਆਂ, ਜਾਣੀ ਕਿ ਅਖਬਾਰਾਂ ਦੇ ਵਿੱਚ ਕਹਿ ਲਈਏ ਬਹੁਤ ਵੱਡੇ ਵੱਡੇ ਲੇਖ ਛਪੇ। ਲੋਕਾਂ ਨੇ ਉਹ ਸੁਣੇ, ਪੜ੍ਹੇ ਤੇ ਲੋਕਾਂ ਨੇ ਜਿਹੜਾ ਇਹਨਾਂ ਦਾ ਅੰਦਰਲਾ ਰਵੱਈਆ ਸੀ ਉਹ ਦੇਖਿਆ। ਲੋਕਾਂ ਨੇ ਜਥੇਬੰਦੀਆਂ ਨੂੰ ਚੰਗੀ ਤਰੀਕੇ ਨਾਲ ਪੜ੍ਹਿਆ ਵੀ ਇਹ ਅੰਦਰੋਂ ਕੀ ਨੇ, ਬਾਹਰੋਂ ਕੀ ਨੇ। ਹੁਣ ਖਦਸ਼ਾ ਇਹ ਹੈ, ਇਹਨਾਂ ਨੂੰ ਇਹ ਫਿਕਰ ਪਈ ਹੈ ਵੀ ਓਨਾ ਇਕੱਠ ਜਿਹੜਾ 2020-21 ਦੇ ਵਿੱਚ andolan ਵੇਲੇ ਹੋਇਆ ਸੀ, ਉਹ ਇਕੱਠ ਹੋਣਾ ਨਹੀਂ। ਹੁਣ ਇਹ ਜਿਹੜਾ ਸਹਾਰਾ ਲੈ ਰਹੇ ਨੇ ਇੱਕ ਕੌਮੀ ਪੱਧਰ ਤੇ ਸਿੱਖ ਕੌਮ ਦਾ ਦਰਬਾਰ ਸਾਹਿਬ ਜਾ ਕੇ। ਮੈਂ ਇੱਕ ਬੇਨਤੀ ਕਰਨੀ ਹੈ, ਜਿਹੜਾ ਕਿਸਾਨੀ ਅੰਦੋਲਨ ਹੈ, ਜੇ ਤੁਸੀਂ ਕਿਸੇ ਅੰਦੋਲਨ ਦੀ ਗੱਲ ਕਰਦੇ ਹੋ, ਮੈਂ ਉਹਦੇ ਨਾਲ ਸਹਿਮਤ ਹੋ ਜਾਂਦਾ। ਕੋਈ ਵੀ ਸੰਘਰਸ਼ ਲੜਨਾ, ਉਹਦੇ ਨਾਲ ਆਪਾਂ ਸਹਿਮਤ ਹੋ ਜਾਂਦੇ ਹਾਂ, ਕਿਉਂਕਿ ਪਬਲਿਕ ਦੇ ਲਈ ਹੁੰਦਾ, ਉਹਦੇ ਨਾਲ ਸਹਿਮਤ ਹਾਂ। ਪਰ ਜਦੋਂ ਉੱਥੇ ਨਿਸ਼ਾਨ ਸਾਹਿਬ ਝੁਲਾਇਆ ਗਿਆ ਜਾਂ ਖਾਲਿਸਤਾਨ ਦੀ ਗੱਲ ਹੋਈ, ਉਦੋਂ ਮੈਂ ਵੀ ਸਹਿਮਤ ਨਹੀਂ ਸੀ, ਇਹ 'ਚ ਕੋਈ ਸ਼ੱਕ ਨਹੀਂ। ਸਟੇਜਾਂ ਦੇ ਉੱਪਰ ਦੀਪ ਸਿੱਧੂ ਨੂੰ ਵੀ ਮੁਰਦਾਬਾਦ, ਲੱਖੇ ਸਿਧਾਣੇ ਨੂੰ ਵੀ ਕਿਹਾ ਗਿਆ। ਇਹ ਸਭ ਕੁਛ ਉੱਥੇ ਜਿਹੜਾ ਰੰਡੀ ਰੋਣਾ ਸੀ ਕਹਿ ਲਈਏ ਹੋਇਆ ਉੱਥੇ। ਤੇ ਹੁਣ ਜਿਹੜਾ ਇਹਨਾਂ ਦਾ ਦਰਬਾਰ ਸਾਹਿਬ ਤੋਂ ਸ਼ੁਰੂਆਤ ਕਰਨ ਤੋਂ ਭਾਵ ਕੀ ਹੈ? ਜਿਵੇਂ ਬਾਦਲ ਪਰਿਵਾਰ ਪੰਜਾਬ ਬਚਾਓ ਯਾਤਰਾ ਲੈ ਕੇ ਤੁਰਿਆ ਹੋਇਆ, ਹੁਣ ਇਹਨਾਂ ਨੇ ਵੀ ਇੱਕ ਨੁਕਤਾ ਲੱਭਿਆ ਕਿ ਜਿਹੜੇ ਨੌਜਵਾਨ ਕੌਮ ਦੇ ਨਾਂ 'ਤੇ, ਖਾਲਿਸਤਾਨ ਦੇ ਨਾਂ 'ਤੇ ਗੁੰਮਰਾਹ ਹੁੰਦੇ ਨੇ, ਉਹਨਾਂ ਨੂੰ ਦੁਬਾਰਾ ਦਰਬਾਰ ਸਾਹਿਬ ਤੋਂ ਹੀ ਸ਼ੁਰੂਆਤ ਕਰਕੇ ਗੁੰਮਰਾਹ ਕੀਤਾ ਜਾਏ। ਇਹ ਇਹਨਾਂ ਦੀ ਅੰਦਰਲੀ ਪਾਲਿਸੀ ਹੈ। ਮੈਂ ਇੱਕ ਬੇਨਤੀ ਕਰ ਰਹੀ ਹਾਂ, ਦੂਜੀ ਵੀਡੀਓ ਜਿਹੜੀ ਮੇਰੀ ਆਉਣੀ ਹੈ 2 ਦਿਨ ਠਹਿਰ ਕੇ, ਉਹਦੇ ਵਿੱਚ ਮੈਂ ਜਿਹੜੇ ਅੰਕੜੇ ਦੱਸਣੇ ਨੇ, ਪੰਜਾਬ ਦਾ ਨੁਕਸਾਨ ਕੀ ਹੋਇਆ, ਸਰਕਾਰ ਦਾ ਨੁਕਸਾਨ ਕੀ, ਉਹ ਦੱਸੂੰਗਾ। ਪਰ ਅੱਜ ਜਿਹੜੀ ਮੈਂ ਗੱਲ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜਾ ਨੌਜਵਾਨ ਹੈ, ਨੌਜਵਾਨ ਜਦੋਂ ਤੱਕ ਪੰਜਾਬ ਦੇ ਵਿੱਚ ਹੈ, ਕੋਈ ਸੰਘਰਸ਼ ਨਹੀਂ ਹੋ ਰਿਹਾ, ਕੋਈ ਮੁੱਦਾ ਨਹੀਂ ਉੱਠ ਰਿਹਾ, ਉੱਦਾਂ ਹੀ ਰੌਲਾ ਪਾਉਂਦੇ ਆ ਕਿ ਪੰਜਾਬ ਦੀ ਨੌਜਵਾਨੀ ਨਸ਼ਿਆਂ ਨੇ ਖਾ ਲਈ, ਨੌਜਵਾਨ ਖਤਮ ਹੋ ਚੱਲੇ, ਨੌਜਵਾਨ ਪੰਜਾਬ ਛੱਡ ਕੇ ਫੋਰਨ ਕੰਟਰੀ ਵਿੱਚ ਚਲੇ ਗਏ, ਉੱਦਾਂ ਇਹ ਰੌਲਾ ਪਾਉਂਦੇ ਆ। ਅਤੇ ਜਦੋਂ ਹੁਣ ਇਹਨਾਂ ਨੂੰ ਲੋੜ ਹੈ ਇਕੱਠ ਕਰਨ ਦੀ, ਇਹ ਦਿੱਲੀ ਜਾਣਾ, ਇਹ ਇਕੱਠ ਕਰਕੇ ਕਹਿਣਗੇ ਪੰਜਾਬ ਤਾਂ ਯੋਧਿਆਂ ਦੀ ਖਾਣ ਹੈ, ਪੰਜਾਬ ਨੂੰ ਤਾਂ ਬਦਨਾਮ ਕੀਤਾ ਜਾਂਦਾ, ਪੰਜਾਬ ਵਿੱਚ ਤਾਂ ਨਸ਼ਾ ਹੈ ਹੀ ਨਹੀਂ। ਹੁਣ ਇਹਨਾਂ ਦੇ ਬਿਆਨਬਾਜ਼ੀ ਆਪਸ ਵਿੱਚ ਰਲਦੀ ਨਹੀਂ। ਹੁਣ ਇਹ ਇੱਦਾਂ ਜਿਹੜੇ ਨਸ਼ੇੜੀ ਲੋਕ ਨੇ ਉਹਨਾਂ ਨੂੰ ਵੀ ਯੋਧੇ ਕਹੀ ਜਾਂਦੇ ਆ, ਉਹ ਕਹਿੰਦੇ ਯੋਧਿਆਂ ਦੀ ਖਾਣ ਇਹ ਕਹੀ ਜਾਂਦੇ ਆ। ਜਾਣੀ ਕਿ ਇਹ ਲੀਡਰਸ਼ਿਪ ਜਿਹੜੇ ਕਿਸਾਨ ਆਗੂ ਨੇ, ਇਹਨਾਂ ਦੀ ਇਹ ਕਰਤੂਤ ਹੈ। ਇੱਕ ਗੱਲ ਹੋਰ ਕਹਿਣੀ ਹੈ, ਜਿਹੜਾ ਅੰਦੋਲਨ 2020-21 ਦੇ ਵਿੱਚ ਹੋਇਆ ਸੀ, ਉਹਦੇ ਵਿੱਚ ਜਿਹੜਾ ਨਾਅਰਾ ਲਾਇਆ ਸੀ ਨਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਉਹਦੇ 'ਤੇ ਕੋਈ ਵੀ ਜਥੇਬੰਦੀ ਅੱਜ ਤੱਕ ਖਰੀ ਨਹੀਂ ਉਤਰੀ, ਪੂਰੀ ਨਹੀਂ ਉਤਰੀ। ਕਿਸਾਨ ਦੇ ਨਾਲ ਜੋ ਕੁਝ ਹੋਇਆ ਭਰਪਾਈ ਕਰਨ ਦੀ ਕੋਸ਼ਿਸ਼ ਕੀਤੀ, 750 ਬੰਦਾ ਕਹਿੰਦੇ ਮਰਿਆ, ਉਹਨੂੰ ਮੁਆਵਜ਼ਾ ਦਿੱਤਾ ਜਾਵੇ, ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਇਹੋ ਜਿਹਾ ਕੁਛ ਇਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ। ਪਰ ਮਜ਼ਦੂਰ ਦੇ ਹੱਕ ਵਿੱਚ ਇੱਕ ਵੀ ਕਿਸੇ ਜਥੇਬੰਦੀ ਨੇ ਆਵਾਜ਼ ਨਹੀਂ ਉਠਾਈ। ਇਹ ਸੱਚਾਈ ਹੈ। ਜੇ ਕੋਈ ਮੈਨੂੰ ਪੁੱਛੇ, ਮੈਂ ਸਿੱਧੇ ਤੌਰ 'ਤੇ ਕਹਿ ਰਿਹਾ ਕਿ ਮਜ਼ਦੂਰ ਇਹਨਾਂ ਦਾ ਸਾਥ ਨਾ ਦਿਓ, ਕਿਉਂਕਿ ਹੁਣ ਕਿਉਂ ਚੱਲੇ ਨੇ ਇਹ, ਇਹਨਾਂ ਦਾ ਮਕਸਦ ਕੀ ਹੈ? ਇਲੈਕਸ਼ਨ ਸਿਰ 'ਤੇ ਹੈ, ਇਹਨਾਂ ਨੇ ਸਿੱਧਮ ਸਿੱਧੇ ਤੌਰ 'ਤੇ ਬੀਜੇਪੀ ਨੂੰ ਬਦਨਾਮ ਕਰਕੇ ਘੇਰ ਕੇ ਕਾਂਗਰਸ ਸਰਕਾਰ ਦੀ ਮਦਦ ਕਰਨੀ ਹੈ। ਹੁਣ ਪੰਧੇਰ ਨੂੰ ਸਵਾਲ ਕਰਨ ਦੀ ਲੋੜ ਹੈ ਵੀ ਜਿਹੜੇ ਦਰਬਾਰ ਸਾਹਿਬ ਤੋਂ ਤੂੰ ਨਤਮਸਤਕ ਹੋ ਕੇ ਅੰਦੋਲਨ ਸ਼ੁਰੂ ਕਰਨ ਲੱਗਾ, ਦਿੱਲੀ ਜਾਣਾ, ਉਸੇ ਦਰਬਾਰ ਸਾਹਿਬ ਨੂੰ ਕਾਂਗਰਸ ਪਾਰਟੀ ਨੇ ਢਹਾਇਆ।
ਅਕਾਲ ਤਖਤ ਨੂੰ ਢਹਾਇਆ, ਹਜ਼ਾਰਾਂ ਦੀ ਤਾਦਾਦ ਵਿੱਚ ਸ਼ਰਧਾਲੂ ਉੱਥੇ ਕਤਲ ਕੀਤਾ ਗਿਆ। ਇਹ ਭਰਪਾਈ ਕੌਣ ਕਰੂਗਾ? ਜਿਹੜੀ ਪਾਰਟੀ ਦੀ ਤੁਸੀਂ ਸਪੋਰਟ ਕਰਨ ਚੱਲੇ ਹੋ, ਸ਼ਰੇਆਮ ਪਤਾ ਕਿ ਉਹ ਕਾਂਗਰਸ ਦੀ ਸਪੋਰਟ ਹੈ। ਬੀਜੇਪੀ ਦੇ ਵਿਰੋਧ ਕਰਕੇ ਸਪੋਰਟ ਕਿਹਦੀ ਹੋਣੀ ਹੈ? ਕਾਂਗਰਸ ਪਾਰਟੀ ਦੀ। ਤੇ ਦਰਬਾਰ ਸਾਹਿਬ ਨੂੰ ਢਹਾਇਆ ਕਿਹਨੇ? ਕਾਂਗਰਸ ਪਾਰਟੀ ਨੇ। ਹਾਲਾਂਕਿ ਰਾਜਨੀਤੀ ਤੌਰ ਤੇ ਮੈਂ ਇਹ ਗੱਲਬਾਤ ਬਹੁਤ ਘੱਟ ਕਰਦਾ। ਇਹ ਜਿਹੜੀਆਂ ਗੱਲਾਂ ਕੌਮ ਨਾਲ ਵਾਪਰੀਆਂ ਨੇ, ਜੂਨ 84 ਦੀ ਗੱਲ ਕਰ ਲਓ, ਦਿੱਲੀ ਕਤਲੇਆਮ ਦੀ ਗੱਲ ਕਰ ਲਓ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰ ਲਓ, ਇਹ ਭੁੱਲਣ ਵਾਲੀਆਂ ਗੱਲਾਂ ਨਹੀਂ, ਇਹਨਾਂ ਨੂੰ ਭੁੱਲਿਆ ਨਹੀਂ ਜਾ ਸਕਦਾ। ਪਰ ਕਿਸਾਨ ਜਥੇਬੰਦੀਆਂ ਜਿਹੜੇ ਕਾਮਰੇਡ ਕੁੱਤੇ ਦੀ ਪੂਛ ਬਣੇ ਹੋਏ ਨੇ, ਉਹਨਾਂ ਨੂੰ ਇੱਕ ਸਵਾਲ ਹੈ। ਇੱਕ ਪਾਸੇ ਤੁਸੀਂ ਕਹਿੰਦੇ ਹੋ ਸਾਨੂੰ ਨਿਸ਼ਾਨ ਸਾਹਿਬ ਨਹੀਂ ਚਾਹੀਦਾ, ਇੱਥੇ ਖਾਲਿਸਤਾਨ ਨਹੀਂ ਚਾਹੀਦਾ, ਦੂਜੇ ਪਾਸੇ ਤੁਸੀਂ ਉਸੇ ਖਾਲਿਸਤਾਨ ਦੇ ਨਾਂ 'ਤੇ, ਇੱਕ ਕੌਮ ਦੇ ਨਾਂ 'ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਦਿੱਲੀ ਵੱਲ ਫੇਰ ਪ੍ਰੇਰਨਾ ਦੇ ਰਹੇ ਹੋ। ਤੇ ਤੁਸੀਂ ਸਪੋਰਟ ਕਿਹਦੀ ਕਰਨੀ ਹੈ? ਕਾਂਗਰਸ ਪਾਰਟੀ ਦੀ। ਵਿਰੋਧ ਕਿਹਦਾ ਕਰਨਾ ਹੈ? ਬੀਜੇਪੀ ਦਾ। ਇਹ ਤਾਂ ਸਾਹਮਣੇ ਤੱਥ ਨੇ, ਕੋਈ ਦੋ ਰਾਵਾਂ ਹੈ ਹੀ ਨਹੀਂ ਇਹਦੇ ਵਿੱਚ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ, ਜਿਹੜੇ ਅਸਲੀ ਕਿਸਾਨ ਖੇਤੀ ਕਰਕੇ ਆਪਣਾ ਪਰਿਵਾਰ ਪਾਲਦੇ ਨੇ, ਮਿੱਟੀ ਨਾਲ ਮਿੱਟੀ ਹੁੰਦੇ ਨੇ, ਤੇ ਉਹ ਇਹਨਾਂ ਜਥੇਬੰਦੀਆਂ ਤੋਂ ਖਹਿੜਾ ਛਡਾ ਲਓ। ਇਹ ਬਹੁਤ ਵੱਡਾ ਮਾਫੀਆ ਹੈ। ਜਦੋਂ ਪਹਿਲਾਂ 1.5 ਸਾਲ ਬੈਠੇ ਰਹੇ ਦਿੱਲੀ, ਉਦੋਂ ਇੱਕ ਵੀ ਮੰਗ ਸਰਕਾਰ ਨੇ ਮੰਗੀ ਨਹੀਂ, ਕਿਉਂਕਿ ਇਹ ਸੌਦੇ ਕਰਦੇ ਸੀ, ਸੌਦਾ ਸਰਕਾਰ ਨੂੰ ਮਨਜ਼ੂਰ ਨਹੀਂ ਸੀ। ਦੇਖੋ, ਪੰਜਾਬ ਦੇ ਵਸਿੰਦੇ ਹਾਂ ਆਪਾਂ, ਆਜ਼ਾਦ ਹੈ ਇੰਡੀਆ, ਆਜ਼ਾਦੀ ਹੈ ਸਭ ਨੂੰ। ਤੁਸੀਂ ਸਰਕਾਰ ਨਾਲ ਮੱਥਾ ਲਾਉਣਾ ਹੈ, ਇਲੈਕਸ਼ਨ ਆ ਰਹੀ ਹੈ, ਇਲੈਕਸ਼ਨ ਦੇ ਵਿੱਚ ਆਪ ਯੋਗਦਾਨ ਪਾਓ, ਇਲੈਕਸ਼ਨ ਲੜੋ, ਗੱਲ ਸਾਫ਼ ਹੋ ਜੂ ਕਿਹੜਾ ਕਿੰਨੇ ਪਾਣੀ 'ਚ ਹੈ, ਕਿਹੜਾ ਕਿੰਨੇ ਪਾਣੀ 'ਚ ਹੈ, ਕਿਹੜਾ ਕਿੰਨਾ ਦਮ ਰੱਖਦਾ, ਸਭ ਕੁਝ ਸਾਹਮਣੇ ਆ ਜੂ। ਹੁਣ ਇਹ ਸਿੱਧੇ ਤੌਰ 'ਤੇ ਜੇ ਮੈਂ ਕਹਿ ਦੇਵਾਂ ਨਾ, ਕਿਸਾਨ ਜਥੇਬੰਦੀਆਂ ਕੁੱਤੇ ਦੀ ਪੂਛ ਬਣ ਕੇ, ਜਿਵੇਂ ਕੁੱਤਾ ਪੂਛ ਬਣਨ ਤੋਂ ਭਾਵ ਬੁਰਕੀ ਲਈ ਪੂਛ ਮਾਰਦਾ, ਜਦੋਂ ਬੁਰਕੀ ਪੈ ਜਾਂਦੀ ਹੈ ਫਿਰ ਉਹ ਸ਼ਾਂਤ ਵੀ ਹੋ ਜਾਂਦਾ, ਪੂਛ ਵੀ ਉਹਦੀ ਟਿਕ ਜਾਂਦੀ ਹੈ। ਹੁਣ ਤੁਹਾਡਾ ਵੀ ਇਹੀ ਕੰਮ ਹੈ, ਸੈਂਟਰ ਸਰਕਾਰ ਤੋਂ ਗਿਟਮਿਟ ਕਰਕੇ ਕਰੋੜਾਂ ਰੁਪਈਆ ਲੈਣਾ, ਜੇ ਨਾ ਮੰਨੇ ਤਾਂ ਵਿਰੋਧ ਕਰਕੇ ਕਾਂਗਰਸ ਪਾਰਟੀ ਨੂੰ ਸੱਤਾ ਵਿੱਚ ਲੈ ਕੇ ਆਉਣਾ। ਤੁਹਾਡਾ ਕੰਮ ਇਹ ਹੈ, ਤੁਹਾਡਾ ਕਿਸਾਨੀ ਨਾਲ, ਨੌਜਵਾਨੀ ਨਾਲ ਕੋਈ ਮਤਲਬ ਨਹੀਂ, ਇਹ ਧਿਆਨ ਰੱਖਿਓ। ਕੱਲ੍ਹ ਨੂੰ ਇੱਕ ਵੀਡੀਓ ਹੋਰ ਪਾਉਣੀ ਹੈ, ਉੱਥੇ ਚੀਕਾਂ ਪੈਣਗੀਆਂ ਇਹਨਾਂ ਦੀਆਂ, ਦੇਖਿਓ ਤੁਸੀਂ ਧਿਆਨ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।